ਹਰ ਵਾਰ ਸਾਨੂੰ ਸੱਚ ਨੂੰ ਸਾਬਤ ਕਰਨ ਦੀ ਲੋੜ ਕਿਉਂ ਨਹੀਂ ਹੁੰਦੀ? ਬਹੁਤੀ ਵਾਰੀ ਜਦੋਂ ਅਸੀਂ ਕਿਸੇ ਵਿਅਕਤੀ ਨੂੰ ਸੁਣਦੇ ਹਾਂ, ਸਾਨੂੰ ਪਤਾ ਹੁੰਦਾ ਜੋ ਉਹ ਗੱਲ ਕਹਿ ਰਿਹਾ ਹੈ, ਉਹ ਗੱਲ ਸਾਡੇ ਮੰਨਣ ਯੋਗ ਨਹੀਂ ਹੈ। ਅਸੀਂ ਨਾ ਕਿਸੇ ਤੋਂ ਸੱਚ ਮਨਾਉਣ ਦੀ ਕੋਸ਼ਿਸ਼ ਕਰੀਏ, ਨਾ ਅਸੀਂ ਕਿਸੇ ਨੂੰ ਆਪਣਾ ਸੱਚ ਸਾਬਤ ਕਰਨ ਵਾਸਤੇ ਜ਼ੋਰ ਲਾਈਏ। ਆਮ ਤੌਰ ਤੇ ਕਈ ਵਾਰ ਕਿਹਾ ਜਾਂਦਾ ਹੈ, ਕੁਝ ਵਿਦਵਾਨ ਇਸ ਕਿਸਮ ਦੇ ਵਿਚਾਰ ਸਾਨੂੰ ਦੱਸਦੇ ਹੈ ਕਿ ਬਹੁਤੇ ਬੰਦਿਆਂ ਦਾ ਬਲ ਇਸ ਗੱਲ ਤੇ ਹੀ ਲੱਗ ਜਾਂਦਾ ਹੈ ਕਿ ਜੋ ਉਹ ਕਹਿ ਰਹੇ ਹੈ ਦੂਸਰੇ ਸੱਚ ਮੰਨਣ ਨੂੰ ਤਿਆਰ ਨਹੀਂ, ਤੇ ਪਹਿਲਾ ਉਸ ਨੂੰ ਸੱਚ ਕਹਿਣ ਵਾਸਤੇ ਆਪਣੀ ਅੱਡੀ ਚੋਟੀ ਦਾ ਜ਼ੋਰ ਲਾਈ ਜਾਂਦਾ ਹੈ, ਜਿਹਦੇ ਨਾਲ ਕੀ ਹੁੰਦਾ ਹੈ ਕਿ ਤੁਹਾਡੀ ਸਧਾਰਨ ਗੱਲਬਾਤ ਬਹਿਸ ਦਾ ਰੁਖ ਅਖਤਿਆਰ ਕਰ ਜਾਂਦੀ ਹੈ। ਬਿਨਾਂ ਨਤੀਜੇ ਪਹੁੰਚੇ ਤੁਸੀਂ ਇੱਕ ਦੂਸਰੇ ਨਾਲ ਲੜਾਈ ਝਗੜੇ ਤੱਕ ਦੀ ਨੌਬਤ ਤੱਕ ਪਹੁੰਚ ਜਾਂਦੇ ਹੋ। ਇਸ ਦੇ ਨਾਲ ਕੀ ਹੁੰਦਾ ਹੈ ਕਿ ਤੁਹਾਡੇ ਮਨ ਦੀ ਸ਼ਾਂਤੀ, ਤੁਹਾਡਾ ਸ਼ਾਂਤ ਰਹਿਣ ਦਾ ਮੰਤਰ, ਉਹ ਕਿਧਰੇ ਹੀ ਗਵਾਚ ਜਾਂਦਾ ਹੈ।